ਹੈਲੋ।
ਹੈਲੋ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਮਹਿੰਦਰਪਾਲ ਲੂੰਬਾ ਜੀ?
ਹਾਂਜੀ ਹਾਂਜੀ ਬੋਲ ਰਿਹਾ ਜੀ।
ਬੇਨਤੀ ਕਰਾਂ ਜੀ, Fikarmand media ਤੋਂ ਗੁਰਚਰਨ ਸਿੰਘ ਰਾਜੂ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ। ਅੱਛਾ ਸਰ ਜੀ, ਬੇਨਤੀ ਇਹ ਸੀ ਵੀ ਜਿਹੜੇ ਕੱਲ ਦੀ ਤੁਹਾਡਾ ਕਾਲੇ ਪਾਣੀ ਵਾਸਤੇ ਜਿਹੜਾ ਤੁਸੀਂ ਸੰਘਰਸ਼ ਕਰ ਰਹੇ ਹੋ,
ਹਾਂਜੀ,
ਵੀ ਕੱਲ ਨੂੰ ਤੁਸੀਂ ਕੀ ਰੂਪ ਰੇਖਾ ਤਿਆਰ ਕੀਤੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂ, ਕੱਲ ਨੂੰ ਅਸੀਂ ਜੋ ਅਪੀਲ ਕੀਤੀ ਹੈ ਪੰਜਾਬੀਆਂ ਨੂੰ, ਕਿਉਂਕਿ ਜਿਹੜਾ ਮੁੱਦਾ ਸਾਰਿਆਂ ਦਾ ਸਾਂਝਾ ਹੈ।
ਜੀ।
ਅਸੀਂ ਇਹ ਮੁੱਦਾ ਪਿਛਲੇ ਤਕਰੀਬਨ ਦੋ ਹਜ਼ਾਰ ਸੋਲਾਂ ਤੋਂ ਤਾਂ ਮੈਂ ਹੀ ਜੁੜਿਆ ਹੋਇਆ ਇਹਦੇ ਨਾਲ, ਪਰ ਇਹ ਉਦੋਂ ਪਹਿਲਾਂ ਦਾ ਹੀ ਮੁੱਦਾ ਚੱਲਦਾ ਪਿਆ। ਕੋਈ ਸੰਸਥਾਵਾਂ ਉਦੋਂ ਪਹਿਲਾਂ ਵੀ ਜਾਣੀ ਵੀ ਇਹਦੇ ਤੇ ਕੰਮ ਕਰ ਰਹੀਆਂ ਸੀ। ਸੋ ਇਹ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ, ਅਠਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਅਸੀਂ ਇਹ ਲੜਾਈ ਦੁਬਾਰਾ ਸ਼ੁਰੂ ਕੀਤੀ, ਕਿਉਂਕਿ ਪਹਿਲਾਂ ਸਾਨੂੰ ਉਮੀਦ ਸੀ ਕਿ ਜਿਹੜੀ ਇਹ ਸਰਕਾਰ, ਕਿਉਂਕਿ ਇਹ ਸਰਕਾਰ ਦੇ ਮੁੱਖ ਮੰਤਰੀ, ਸਪੀਕਰ ਸਾਹਿਬ ਤੇ ਹੋਰ ਮੰਤਰੀ ਆ ਜਿਹੜੇ, ਉਹ ਉੱਥੇ ਬੁੱਢੇ ਦਰਿਆ ਤੇ ਆ ਕੇ ਪਹਿਲਾਂ ਵੀਡੀਓ ਪਾਉਂਦੇ ਰਹੇ ਆ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ।
ਜੀ। ਹਾਂਜੀ।
ਤੇ ਸਾਨੂੰ ਉਮੀਦ ਸੀ ਵੀ ਇਹ ਇਸ ਮਸਲੇ ਦਾ ਹੱਲ ਕਰਨਗੇ, ਪਰ ਉਹਨਾਂ ਨੇ ਹੱਲ ਕੀਤਾ ਨਹੀਂ। ਇਸ ਕਰਕੇ ਫਿਰ ਅਸੀਂ ਅਠਾਰਾਂ ਜੂਨ ਦੋ ਹਜ਼ਾਰ ਚੌਵੀ ਤੋਂ ਇਹਨੂੰ ਦੁਬਾਰਾ ਵਿੱਢਿਆ ਤੇ ਉਸ ਸੰਬੰਧ ਵਿੱਚ ਸਰਕਾਰ ਨੂੰ ਵਾਰ-ਵਾਰ ਅਪੀਲਾਂ ਕੀਤੀਆਂ ਸੀ। ਬਹੁਤ ਸਾਰੇ ਜਿਹੜੇ ਜਿਵੇਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਮਿਲੇ, ਗਵਰਨਰ ਸਾਹਿਬ ਨੂੰ ਮਿਲੇ, ਅਸੀਂ ਲੁਧਿਆਣਾ ਕਮਿਸ਼ਨਰ ਨੂੰ ਮਿਲ ਕੇ ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕਰਨ ਦੀ ਵੀ ਮੰਗ ਕੀਤੀ।
ਹੂੰ।
ਇਸ ਤੋਂ ਇਲਾਵਾ ਬੁੱਢੇ ਨਾਲੇ ਤੇ ਜਿਹੜੀ ਵਿਧਾਨ ਸਭਾ ਕਮੇਟੀ ਬਣੀ ਹੋਈ ਆ, ਉਹਨਾਂ ਨੂੰ ਮਿਲ ਕੇ ਵੀ ਸਾਰੀ ਜਾਣੀ ਦੀ ਰਿਕੁਐਸਟ ਕੀਤੀ ਕਿ ਵੀ ਭਾਈ ਇਹਦੇ ਤੇ ਕੁਝ ਕੀਤਾ ਜਾਵੇ।
ਹਾਂਜੀ,
ਪਰ ਜਦੋਂ ਚਾਰੇ ਪਾਸੋਂ ਸਾਨੂੰ ਨਿਰਾਸ਼ਾ ਹੱਥ ਲੱਗੀ, ਸਰਕਾਰ ਨੇ ਜਾਣੀ ਦੀ ਕੁਝ ਵੀ ਇਹਦਾ ਉੱਤਾ ਨਾ ਵਾਚਿਆ।
ਹੂੰ।
ਐਲਾਨ ਤਾਂ ਅਸੀਂ ਪਹਿਲਾਂ ਤੋਂ ਹੀ ਕੀਤਾ ਹੋਇਆ ਸੀਗਾ ਕਿ ਅਸੀਂ ਜਿਹੜਾ ਕਾਲੇ ਪਾਣੀ ਨੂੰ ਬੰਨ ਮਾਰਾਂਗੇ,
ਹੂੰ। ਹਾਂਜੀ।
ਤੇ ਉਹਦੇ ਲਈ ਬੰਨ ਲਈ ਅਸੀਂ ਤਰੀਕ ਵੀ ਮਿੱਥ ਲਈ ਸੀ ਪੰਦਰਾਂ ਸਤੰਬਰ ਨੂੰ ਪਹਿਲਾਂ।
ਜੀ।
ਪਰ ਪੰਦਰਾਂ ਸਤੰਬਰ ਤੋਂ ਪਹਿਲਾਂ ਇਹਨਾਂ ਨੇ ਇੱਕ ਆਰਡਰ ਜਾਰੀ ਕਰਤੇ, ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਵੀ ਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਵੀ,
ਜੀ,
ਵੀ ਇਹ ਜਿਹੜਾ ਬੁੱਢੇ ਨਾਲੇ ਦੇ ਵਿੱਚ ਪਾਣੀ ਸੁੱਟਿਆ ਜਾ ਰਿਹਾ ਇਹਨੂੰ ਤੁਰੰਤ ਬੰਦ ਕੀਤਾ ਜਾਵੇ।
ਹੂੰ।
ਉਦੋਂ ਫਿਰ ਅਸੀਂ ਮੀਟਿੰਗ ਕਰਕੇ ਇਹਨੂੰ ਅੱਗੇ ਪਾਤਾ, ਕਿਉਂਕਿ ਉਸ ਤੋਂ ਬਾਅਦ ਜਿਹੜਾ ਝੋਨੇ ਦੀ ਕਟਾਈ ਦਾ ਸੀਜ਼ਨ ਆ ਗਿਆ, ਫਿਰ ਕਣਕ ਦੀ ਬੁਆਈ ਦਾ ਸੀਜ਼ਨ ਵੀ ਸੀਗਾ, ਤੇ ਕਿਉਂਕਿ ਲੜਾਈ ਲੋਕਾਂ ਨਾਲ ਲੋਕਾਂ ਨੇ ਲੜਨੀ ਸੀ, ਇਸ ਕਰਕੇ ਲੋਕਾਂ ਦਾ ਹੋਣਾ ਬੜਾ ਜ਼ਰੂਰੀ ਸੀਗਾ।
ਹੂੰ। ਹੂੰ।
ਸੋ ਅਸੀਂ ਜਿਹੜਾ ਹੈਗਾ ਫਿਰ ਇਹ ਇਹ ਡੇਟ ਜਿਹੜੀ ਤਿੰਨ ਦਸੰਬਰ ਦੀ ਮਿੱਥ ਲਈ ਸੀ ਉਦੋਂ ਤੇ, ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਰਕਾਰ ਨੇ ਇਹਨਾਂ ਢਾਈ ਤਿੰਨ ਮਹੀਨਿਆਂ ਦੇ ਵਿੱਚ ਵੀ, ਜਦੋਂ ਦੀ ਇਹ ਡੇਟ ਐਕਸਟੈਂਡ ਕੀਤੀ ਹੈ, ਇਹਨਾਂ ਢਾਈਆਂ ਮਹੀਨਿਆਂ ਦੇ ਵਿੱਚ ਵੀ ਇਹਨਾਂ ਨੇ ਕੁਝ ਨਹੀਂ ਕੀਤਾ।
ਹੂੰ,
ਸੋ ਇਸ ਕਰਕੇ ਹੁਣ ਜਿਹੜਾ ਇਹ ਇਹ ਜਿਹੜਾ ਸਾਡਾ ਇਹ ਪ੍ਰੋਗਰਾਮ ਹੈ, ਹੁਣ ਤਿੰਨ ਦਸੰਬਰ ਨੂੰ ਕੱਲ ਨੂੰ ਬੰਨ ਮਾਰਨਾ ਜੀ, ਜਿਹੜਾ ਨੌ ਕਰੋੜ ਲੀਟਰ ਰੋਜ਼ਾਨਾ ਜ਼ਹਿਰੀਲਾ ਪਾਣੀ ਬੁੱਢੇ ਦਰਿਆ ਦੇ ਵਿੱਚ ਸਿਰਫ ਦੋ ਪੁਆਇੰਟਾਂ ਤੋਂ ਹੀ ਡਿੱਗਦਾ ਪਿਆ।
ਅੱਛਾ ਸਰ ਜੀ, ਜਿਹੜਾ ਜੀ, ਜੀ ਜੀ।
ਪਾਣੀ ਤਾਂ ਪੰਦਰਾਂ ਕਰੋੜ ਲੀਟਰ ਤੋਂ ਉੱਪਰ ਡਿੱਗਦਾ ਪਿਆ ਬੁੱਢੇ ਦਰਿਆ ਦੇ ਵਿੱਚ, ਬੁੱਢੇ ਨਾਲੇ ਦੇ ਵਿੱਚ
ਜੀ।
ਪਰ ਉਹਦੇ ਵਿੱਚ ਦੋ ਮੇਨ ਪੁਆਇੰਟ ਨੇ ਜਿਨ੍ਹਾਂ ਨੂੰ ਅਸੀਂ ਕੱਲ ਨੂੰ ਬੰਦ ਕਰਨ ਜਾ ਰਹੇ ਹਾਂ ਤਿੰਨ ਦਸੰਬਰ ਨੂੰ, ਔਰ ਉਹਦੇ ਵਿੱਚ ਪੂਰੇ ਪੰਜਾਬ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਉਹਦੇ ਵਿੱਚ।
ਜੀ। ਅੱਛਾ ਜੀ, ਜਿਹੜਾ ਪੰਜਾਬ ਪ੍ਰਦੂਸ਼ਣ ਕੰਟਰੋਲ ਹੈ ਆਪਣਾ ਜਾਂ ਫਿਰ ਆਪਣਾ ਸੈਂਟਰ ਕੰਟਰੋਲ ਆ ਪੰਜਾਬ ਪ੍ਰਦੂਸ਼ਣ ਵਾਲਾ, ਇਹਨਾਂ ਦਾ ਕੀ ਸਟੈਂਡ ਹੈ?
ਹਾਂਜੀ।
ਇਹਨਾਂ ਦਾ ਤੁਹਾਨੂੰ ਕੋਈ ਸਮਰਥਨ ਹੈ ਜਾਂ ਤੁਹਾਡੇ ਖਿਲਾਫ ਚੱਲ ਰਹੇ ਨੇ?
ਨਹੀਂ ਜੀ ਨਹੀਂ, ਵੇਖੋ ਜਿਹੜਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਨਲਾਇਕੀਆਂ ਤਾਂ ਬਹੁਤ ਕੀਤੀਆਂ,
ਜੀ।
ਕਿਉਂਕਿ ਇਹ ਇਹ ਜਿਹੜਾ ਹੈਗਾ ਸਿੱਧੇ ਤੌਰ ਤੇ ਸਰਕਾਰ ਦੇ ਤੇ ਉਹਨਾਂ ਇੰਡਸਟਰੀਲਿਸਟਾਂ ਦੇ ਪ੍ਰਭਾਵ ਦੇ ਅਧੀਨ ਹੈਗੇ ਆ।
ਹੂੰ।
ਪਰ ਜਦੋਂ ਅਸੀਂ ਇਹ ਸੰਘਰਸ਼ ਵਿੱਢਿਆ ਤਾਂ ਉਦੋਂ ਬਾਅਦ ਬਾਰਾਂ ਅਗਸਤ ਨੂੰ ਜਿਹੜਾ ਹੈਗਾ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨੇ ਇੱਕ ਚਿੱਠੀ ਜਾਰੀ ਕੀਤੀ ਕਿ ਵੀ ਇਹ ਜਿਹੜਾ ਪਾਣੀ ਡਿੱਗ ਰਿਹਾ ਦੋ ਹਜ਼ਾਰ ਬਾਰਾਂ ਤੋਂ, ਇਹ ਬਿਲਕੁਲ ਇਲੀਗਲ ਹੈ, ਇਹਨੂੰ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਬੰਦ ਕੀਤਾ ਜਾਵੇ।
ਹੂੰ। ਅੱਛਾ ਸਰ, ਆਪਣਾ ਇਹਦੇ ਪ੍ਰਤੀ ਜਿਹੜੀਆਂ ਆਪਣੀਆਂ ਜਥੇਬੰਦੀਆਂ ਸਰ, ਤੁਸੀਂ ਕੋਈ ਹਾਈ ਕੋਰਟ ਦਾ ਜਾਂ ਸੁਪਰੀਮ ਕੋਰਟ ਦਾ ਹੀ ਰੁੱਖ ਕਰਿਆ ਇਹਦੇ ਪ੍ਰਤੀ?
ਆ ਨਹੀਂ, ਸੁਪਰੀਮ ਕੋਰਟ ਦਾ ਤਾਂ ਨਹੀਂ, ਪਰ ਜਿਹੜਾ ਐਨਜੀਟੀ ਨੇ ਇਹਦਾ ਸੂਓ ਮੋਟੋ ਨੋਟਿਸ ਲਿਆ ਸੀਗਾ, ਉਹ ਐਨਜੀਟੀ ਦੇ ਵਿੱਚ ਕੇਸ ਜ਼ਰੂਰ ਚੱਲ ਰਿਹਾ, ਜਿੱਥੇ ਅਸੀਂ ਪਾਰਟੀ ਬਣੇ ਆ ਤੇ ਜਿਹੜਾ ਹੈਗਾ ਉੱਥੇ ਆਪਣਾ ਪੱਖ ਰੱਖ ਰਹੇ ਆ।
ਜੀ।
ਪਰ ਉੱਥੋਂ ਹੀ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹ ਲੋਅਰ ਬੁੱਢਾ ਦਰਿਆ ਨੂੰ ਪੁਨਰ ਸੁਰਜੀਤ ਕਰਨ ਦੀ ਸਰਕਾਰ ਦੀ ਇੱਕ ਸਕੀਮ ਹੈਗੀ ਹੈ, ਜਿਹੜੀ ਕਿ ਵਲੀਪੁਰ ਤੋਂ ਲੈ ਕੇ ਧਰਮਕੋਟ ਤੱਕ ਇਸ ਜ਼ਹਿਰੀਲੇ ਪਾਣੀ ਨੂੰ ਲਿਆਉਣਾ ਤੇ ਜਿਹੜਾ ਖੇਤਾਂ ਨੂੰ ਸਪਲਾਈ ਕਰਨ ਦਾ ਪ੍ਰੋਗਰਾਮ ਜਿਹੜਾ ਸਰਕਾਰ ਵੱਲੋਂ ਬਣਾਇਆ ਗਿਆ।
ਹੂੰ। ਅੱਛਾ ਸਰ, ਇੱਕ ਨਾ ਵੀਡੀਓ ਵੀ ਵਾਇਰਲ ਹੋਈ ਸੀ ਲੁਧਿਆਣੇ ਤੋਂ, ਕੋਈ ਨਾ ਆਪਣੇ ਖਾਨੀ ਇਹ ਮਿੱਲਾਂ ਵਾਲੇ ਜਾਂ ਫੈਕਟਰੀਆਂ ਵਾਲੇ ਨੇ ਹਨਾ, ਉਹਨਾਂ ਨੇ ਵੀ ਅਪੀਲ ਕਰੀ ਸੀ ਤੁਹਾਨੂੰ, ਤੁਹਾਡੀਆਂ ਜਥੇਬੰਦੀਆਂ ਨੂੰ ਵੀ ਅਸੀਂ ਕੋਈ ਗੱਲਬਾਤ ਕਰਨ ਨੂੰ ਬੈਠ ਕੇ ਤਿਆਰ ਆ, ਵੀ ਇਦਾਂ ਵੀ ਬੰਨ ਅਸੀਂ ਨਹੀਂ ਮਾਰਨ ਦੇਵਾਂਗੇ।
ਹੂੰ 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 ਹੂੰ
ਉਹਨਾਂ ਨਾਲ ਕੋਈ ਤੁਹਾਡੀ ਗੱਲਬਾਤ ਹੋਈ ਹੈ ਜਾਂ ਉਹ ਵੀਡੀਓ ਸੁਣੀ ਹੈ ਤੁਸੀਂ?
ਉਹ ਡਾਈਂਗ ਐਸੋਸੀਏਸ਼ਨ ਵਾਲੇ ਆ ਜੀ, ਉਹ ਗੱਲਬਾਤ ਤਾਂ ਉਹ ਉਹਨਾਂ ਨਾਲ ਗੱਲਬਾਤ ਦਾ ਸਾਨੂੰ ਕੋਈ ਫਾਇਦਾ ਹੀ ਨਹੀਂ, ਕਿਉਂਕਿ ਉਹੀ ਤਾਂ ਸਾਡੇ ਅਸਲੀ ਦੋਸ਼ੀ ਨੇ।
ਬਿਲਕੁਲ।
ਸਰਕਾਰ ਸਾਡੀ ਦੋਸ਼ੀ ਹੈ ਤੇ ਉਹ ਦੋਸ਼ੀ ਹੈ।
ਜੀ
ਸਰਕਾਰ ਨਾਲ ਤਾਂ ਅਸੀਂ ਗੱਲਬਾਤ ਕਰ ਸਕਦੇ ਹਾਂ ਕਿਉਂਕਿ ਉਹ ਉਹਦਾ ਹੱਲ ਕੱਢ ਸਕਦੀ ਹੈ, ਠੀਕ ਹੈ ਨਾ।
ਜੀ।
ਪਰ ਉਹਨਾਂ ਨਾਲ ਗੱਲਬਾਤ ਕਰਨ ਦਾ ਤਾਂ ਕੋਈ ਮਤਲਬ ਹੀ ਨਹੀਂ, ਕਿਉਂਕਿ ਉਹ ਤਾਂ ਆਪਦੇ ਪ੍ਰੋਫਿਟ ਲਈ ਕੰਮ ਕਰ ਰਹੇ ਆ ਔਰ ਪ੍ਰੋਫਿਟ ਉਹ
ਇਹ ਕੌਣ ਲੋਕ ਸੀ ਸਰ ਇਹ ਜਿਹਨਾਂ ਨੇ ਵੀਡੀਓ ਵਾਇਰਲ ਕੀਤੀ, ਕੌਣ ਨੇ ਇਹ?
ਇਹ ਡਾਈਂਗ ਐਸੋਸੀਏਸ਼ਨ ਹੈ ਜੀ, ਜਿਹੜੀ ਜਿਹੜੇ ਰੰਗਾਈ ਯੂਨਿਟ ਬਣੇ ਹੋਏ ਨਾ, ਜਿਹੜੇ ਕੱਪੜੇ ਨੂੰ ਰੰਗਦੇ ਹੈਗੇ ਆ, ਉਹ ਉਹਨਾਂ ਦੀਆਂ ਉੱਥੇ ਮਿੱਲਾਂ ਲੱਗੀਆਂ ਹੋਈਆਂ, ਡਾਈਂਗ ਮਿੱਲਾਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਇਹ ਉਹ ਉਹਨਾਂ ਦੀ ਐਸੋਸੀਏਸ਼ਨ ਵੱਲੋਂ ਜਿਹੜੀ ਉਹ ਪ੍ਰੈਸ ਕਾਨਫਰੰਸ ਕਰਕੇ ਜਿਹੜੀ ਉਹ ਸਾਰੀ ਗੱਲਬਾਤ ਰੱਖੀ ਗਈ ਸੀਗੀ।
ਜੀ। ਅੱਛਾ, ਉਹਨਾਂ ਦਾ ਹੀ ਪਾਣੀ ਯਾਨੀ ਕਿ ਇਹਦੇ ਵਿੱਚ ਆ ਰਿਹਾ।
ਔਰ ਉਹਨਾਂ ਦਾ ਪਾਣੀ ਜਾਣੀ ਦੀ ਇਸ ਬੁੱਢੇ ਦਰਿਆ ਦੇ ਵਿੱਚ ਡਿੱਗਦਾ ਪਿਆ, ਜਿਹਨੂੰ ਅਸੀਂ ਰੋਕਣ ਦੀ ਗੱਲ ਕਰਦੇ ਪਏ ਹਾਂ।
ਅੱਛਾ ਸਰ, ਵੀ ਮੰਨ ਕੇ ਚੱਲੋ ਜਿਹੜੀ ਕੱਲ੍ਹ ਦੀ ਤੁਸੀਂ ਰੂਪਰੇਖਾ ਤਿਆਰ ਕਰੀ ਹੈ, ਉਹਦੇ ਵਿੱਚ ਕੋਈ ਸੰਬੰਧਿਤ ਅਧਿਕਾਰੀ, ਪ੍ਰਸ਼ਾਸਨ ਜਾਂ ਪੁਲਿਸ ਵੱਲੋਂ ਕੋਈ ਤੁਹਾਨੂੰ ਜਿਵੇਂ ਨਜ਼ਰਅੰਦਾਜ਼ ਹੋਣ ਦੀ ਲੋੜ ਹੈ, ਜਾਂ ਕੋਈ ਤੁਹਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਡਰ ਹੈ ਵੀ ਕੋਈ ਤੁਹਾਨੂੰ ਗ੍ਰਿਫਤਾਰੀ ਦਾ ਜਾਂ ਕਿਸੇ ਹੋਰ ਕੋਈ?
ਬਿਲਕੁਲ ਬਿਲਕੁਲ ਜੀ, ਗ੍ਰਿਫਤਾਰੀ ਦਾ ਤਾਂ ਡਰ ਹੈ ਹੀ ਹੈ, ਕਿਉਂਕਿ ਇਹ ਮਾਹੌਲ ਬਣਾਇਆ ਗਿਆ ਡਾਈਂਗ ਐਸੋਸੀਏਸ਼ਨਾਂ ਵੱਲੋਂ, ਜਿਹੜਾ ਬਿਆਨ ਦਿੱਤਾ ਗਿਆ ਕਿ ਇੱਕ ਲੱਖ ਬੰਦਾ ਜਿਹੜਾ ਹੈਗਾ ਤੁਹਾਡਾ ਸਵਾਗਤ ਕਰੂਗਾ, ਅਸੀਂ ਕੋਈ ਚੂੜੀਆਂ ਨਹੀਂ ਪਾਈਆਂ ਹੋਈਆਂ, ਇਹ ਉਹ, ਇਸ ਤਰ੍ਹਾਂ ਦੇ ਜਿਹੜੇ ਉੱਥੇ ਉਹਨਾਂ ਨੇ ਗੱਲਾਂ ਕੀਤੀਆਂ ਗਈਆਂ, ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ, ਤਾਂ ਉਹ ਮਾਹੌਲ ਖਰਾਬ ਕਰਨ ਤੇ ਸਾਡੀ ਗ੍ਰਿਫਤਾਰੀ ਕਰਨ ਵਾਸਤੇ ਮਾਹੌਲ ਬਣਾਇਆ ਗਿਆ।
ਹੂੰ ਜੀ, ਜੀ
ਸੋ ਕੋਈ ਗੱਲ ਨਹੀਂ, ਗ੍ਰਿਫਤਾਰੀ ਤੋਂ ਨਹੀਂ ਸਾਨੂੰ ਡਰ ਲੱਗਦਾ, ਪਰ ਜਿਹੜਾ ਹੈਗਾ ਵੀ ਅਸੀਂ ਚਾਹੁੰ ਜੇ ਅਸੀਂ ਗ੍ਰਿਫਤਾਰ ਹੋ ਵੀ ਜਾਵਾਂਗੇ ਤਾਂ ਸਾਡੀ ਬੀ ਟੀਮ ਹੈ ਜਿਹੜੀ ਉੱਥੇ ਤਿਆਰ ਹੋਊਗੀ ਤੇ ਉਹ ਜਿਹੜੀ ਹੈਗੀ ਆ ਉੱਥੇ ਲੋਕਾਂ ਦੀ ਅਗਵਾਈ ਕਰੇਗੀ।
ਜੀ, ਠੀਕ ਹੈ, ਠੀਕ ਹੈ। ਅੱਛਾ ਸਰ, ਜੇ ਆਪਣੇ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਕਿੰਨੀਆਂ ਕੁ ਜਥੇਬੰਦੀਆਂ ਨੇ ਸਮਰਥਨ ਦੇ ਰਹੀਆਂ ਤੁਹਾਨੂੰ?
ਵੇਖੋ ਜੀ, ਜਿਹੜਾ S K M non political ਹੈਗਾ, ਸੰਯੁਕਤ ਕਿਸਾਨ ਮੋਰਚਾ, ਉਹਦੇ ਵੱਲੋਂ ਵੀ ਸਾਨੂੰ ਸਮਰਥਨ ਮਿਲ ਚੁੱਕਿਆ, ਤੇ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਉਹਦੇ ਵੱਲੋਂ ਵੀ ਸਮਰਥਨ ਮਿਲ ਚੁੱਕਿਆ, ਇਸ ਤੋਂ ਇਲਾਵਾ ਮਿਸਲ ਸਤਲੁਜ ਵੱਲੋਂ ਸਮਰਥਨ ਮਿਲ ਚੁੱਕਿਆ, ਤੇ ਹੋਰ ਅਨੇਕਾਂ ਹੀ ਜਥੇਬੰਦੀਆਂ ਜਾਣੀ ਦੀ ਜਿਹੜੀਆਂ ਦਲ ਖਾਲਸਾ ਜਾਂ ਹੋਰ ਇਦਾਂ ਦੀਆਂ ਅਨੇਕਾਂ ਹੀ ਜਥੇਬੰਦੀਆਂ ਜਿਹੜੀਆਂ ਸਾਨੂੰ ਸਮਰਥਨ ਦੇ ਚੁੱਕੀਆਂ।
ਜੀ। ਹੂੰ ਕਿਹੜੇ ਕਿਹੜੇ ਆਗੂ ਪਹੁੰਚ ਰਹੇ ਨੇ ਸਰ ਕੱਲ੍ਹ ਨੂੰ?
ਦੇਖੋ ਜੀ, ਮੇਨ ਅਗਵਾਈ ਹੈ ਜਿਹੜੀ ਉਹ ਕਾਲੇ ਪਾਣੀ ਦਾ ਮੋਰਚਾ ਹੀ ਕਰੇਗਾ। ਬਾਕੀ ਜਿਹੜਾ ਹੈਗਾ ਅਸੀਂ ਇਹਨੂੰ ਬਿਲਕੁਲ ਨਾਨ ਪੋਲੀਟੀਕਲ ਰੱਖ ਕੇ ਚੱਲ ਰਹੇ ਹਾਂ, ਕਿਉਂਕਿ ਅਸੀਂ ਰਾਜਨੀਤਿਕ ਪਾਰਟੀਆਂ ਨੂੰ ਜਿਹੜਾ ਹੈਗਾ ਉਹਨਾਂ ਦੇ ਆਗੂਆਂ ਨੂੰ ਨਹੀਂ ਉੱਥੇ ਸੱਦਾ ਦਿੱਤਾ ਹੈਗਾ, ਤੇ ਬਿਲਕੁਲ ਆਮ ਲੋਕ ਹੋਣਗੇ ਜਿਹੜੇ ਰਾਜਨੀਤੀ ਤੋਂ ਤੇ ਸਭ ਧਰਮਾਂ ਤੋਂ ਉੱਪਰ ਉੱਠ ਕੇ ਉੱਥੇ ਪਹੁੰਚਣਗੇ।
ਠੀਕ ਹੈ, ਠੀਕ ਹੈ ਸਰ, ਅਸੀਂ ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਤੁਹਾਡੇ ਤੇ ਨਜ਼ਰ ਰੱਖਾਂਗੇ ਤੇ ਜੇ ਕਿਸੇ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਤਾਂ ਤੁਸੀਂ Fikarmand media ਨਾਲ ਬਣੇ ਰਹੋ, ਜਾਣਕਾਰੀ ਦਿੰਦੇ ਰਹੋ।
ਠੀਕ ਠੀਕ ਹੈ ਜੀ, ਠੀਕ ਹੈ, ਧੰਨਵਾਦ, ਓਕੇ।
ਧੰਨਵਾਦ, ਮਿਹਰਬਾਨੀ, ਸ਼ੁਕਰੀਆ ਤੇ ਆਪਣੇ ਕੀਮਤੀ ਸਮੇਂ ਸਮਾਂ ਦਿੱਤਾ। ਓਕੇ।